ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਦੱਸਾਂਗੇ ਆਪਾਂ work wale neck ਦੀ ਤਿਆਰੀ ਕਰਨਾ ਕਿਸ ਢੰਗ ਨਾਲ ਆਪਾਂ ਇਹਨੂੰ ਰੈਡੀ ਕਰ ਸਕਦੇ ਹਾਂ। ਦੇਖੋ ਜੀ, ਜੋ ਇਹਦੀ ਚੌੜਾਈ ਆ ਉਹ ਸਾਢੇ ਤਿੰਨ ਇੰਚ ਆ। ਕਸਟਮਰ ਨੂੰ ਜੋ ਚਾਹੀਦਾ ਹੈ ਸਾਢੇ ਪੰਜ ਇੰਚ ਚੌੜਾਈ ਚਾਹੀਦੀ ਹੈ neck ਦੀ। ਸੋ ਆਪਾਂ ਦੇਖੋ ਸਾਢੇ ਪੰਜ ਦੇ ਉੱਤੇ ਮਾਰਕ ਕਰ ਲੈਣਾ, ਪੌਣੇ ਤਿੰਨ ਦੇ ਉੱਪਰ। ਇਸ ਦੇ ਅਕੋਰਡਿੰਗ ਹੀ ਆਪਾਂ ਦੇਖੋ ਸਾਰਾ ਮਾਰਕ ਕਰ ਲੈਣਾ ਹੈ, ਜਿਹੜੇ ਹਿਸਾਬ ਨਾਲ ਨਿਸ਼ਾਨ ਲਗਾਇਆ ਆਪਾਂ। ਜਿਹੜੀ ਵੀ neck ਦੀ ਸ਼ੇਪ ਬਣੀ ਹੋਈ ਆਪਾਂ ਸੇਮ ਡਰਾ ਕਰ ਲੈਣੀ ਆ। ਉਹ ਤੋਂ ਬਾਅਦ ਦੇਖਾਂਗੇ ਕਿ ਆਪਾਂ ਨੂੰ ਲੰਬਾਈ 'ਚ ਕਿੰਨਾ neck ਚਾਹੀਦਾ ਹੈ। ਸੱਤ ਇੰਚ ਉਹਨਾਂ ਦਾ ਰੈਡੀ ਹੈ ਜੀ neck, ਆਪਾਂ ਨੂੰ ਸਾਢੇ ਸੱਤ ਇੰਚ ਚਾਹੀਦਾ ਹੈ। ਆਪਾਂ ਸਾਢੇ ਸੱਤ ਦੇ ਉੱਪਰ ਮਾਰਕ ਕਰ ਲਾਂਗੇ। ਹਾਂਜੀ, ਇਸ ਹਿਸਾਬ ਨਾਲ ਜੀ ਆਪਾਂ neck ਨੂੰ ਛੋਟਾ ਕਰ ਸਕਦੇ ਹਾਂ। ਭੈਣ ਦੀ ਰਿਕੁਐਸਟ ਆਈ ਸੀਗੀ ਕਿ ਜੋ ਚੌੜੇ neck ਹੁੰਦੇ ਨੇ ਉਹਨਾਂ ਬਾਰੇ ਦੱਸੋ। ਸੋ ਇਸ ਢੰਗ ਨਾਲ ਦੇਖੋ ਜੀ ਆਪਾਂ ਸੇਮ ਸ਼ੇਪ ਡਰਾ ਕਰ ਲੈਣੀ ਆ। ਬਾਕੀ ਤੁਹਾਨੂੰ ਮਸ਼ੀਨ ਤੇ ਦੱਸਦੇ ਆਂ ਵੀ ਇਹ neck ਕਿਸ ਢੰਗ ਨਾਲ ਬਣਾਇਆ ਜਾਂਦਾ ਹੈ। ਹਾਂਜੀ, ਜਿਸ ਤਰ੍ਹਾਂ ਆਪਾਂ ਸੇਮ ਇੱਧਰ ਮਾਰਕ ਨਾਲ ਨਿਸ਼ਾਨ ਲਗਾਇਆ ਸੀ, ਦੂਜੇ ਪਾਸੇ ਵੀ ਆਪਾਂ ਓਨੀ ਓਨੀ ਸਪੇਸ ਤੇ ਹੀ ਮਾਰਕ ਕਰ ਲੈਣਾ ਹੈ। ਸੈਂਟਰ 'ਚ ਜੋ ਆਪਣਾ neck ਸੀਗਾ ਸਾਢੇ ਪੰਜ ਇੰਚ ਤਿਆਰ ਆ ਜੀ, ਸੱਤ ਇੰਚ ਡੀਪ ਆ। ਸਾਢੇ ਸੱਤ ਇੰਚ ਤੇ ਆਪਾਂ ਜੋ ਡਾਊਨ ਸੀਗਾ ਉਹ ਵਾਲਾ ਮਾਰਕ ਕਰਿਆ ਏ। ਹਾਂਜੀ, ਆ neck ਬਣਾਉਣ ਵਾਸਤੇ ਆਪਾਂ ਇਹ ਪੇਸਟਿੰਗ ਪੇਪਰ ਯੂਜ਼ ਕਰਾਂਗੇ। ਇਹਦੇ ਲਈ ਆਪਾਂ ਦੇਖੋ ਜੀ ਇਹ ਦਸ ਦਸ ਇੰਚ ਜੋ ਪੇਸਟਿੰਗ ਪੇਪਰ ਆਪਾਂ ਕੱਟ ਲੈਣਾ ਹੈ ਤੇ ਕੱਪੜੇ ਦੇ ਉੱਪਰ ਇਹਨੂੰ ਪੇਸਟ ਕਰ ਲੈਣਾ ਪ੍ਰੈਸ ਦੇ ਨਾਲ। ਇਸ ਤੋਂ ਬਾਅਦ ਹੁਣ ਤੁਹਾਨੂੰ ਮਸ਼ੀਨ ਤੇ ਦੱਸਦੇ ਹਾਂ ਕਿਸ ਤਰ੍ਹਾਂ neck ਬਣਾਉਣੇ ਆ। ਹਾਂਜੀ, ਸਭ ਤੋਂ ਪਹਿਲਾਂ ਜਿੱਥੇ ਜਿੱਥੇ ਵੀ ਆਪਾਂ ਮਾਰਕ ਕਰਿਆ ਇਹਦੇ ਉੱਪਰ ਆਪਾਂ ਸਾਰੇ ਤੇ ਪਹਿਲਾਂ ਸਿਲਾਈ ਲਗਾ ਲੈਣੀ ਆ। ਹਾਂਜੀ, ਸਿਲਾਈ ਜੋ ਆਪਾਂ ਸਾਰੇ ਤੇ ਹੀ ਲਗਾ ਲਈ ਆ। ਦੇਖੋ ਹੁਣ ਆਪਾਂ ਜੋ ਪੇਸਟਿੰਗ ਪੇਪਰ ਆ, ਦੇਖੋ ਇਸ ਨੂੰ ਆਪਾਂ ਆਹ ਵਾਲਾ ਜੋ ਪੇਪਰ ਵਾਲਾ ਪਾਸਾ ਇਹਨੂੰ ਨੀਚੇ ਰੱਖ ਲੈਣਾ ਹੈ ਤੇ ਜੋ ਆਪਣਾ ਸੂਟ ਆ ਜੀ ਦੇਖੋ ਇਹਨੂੰ ਆਪਾਂ ਇਹ ਕੱਪੜੇ ਦੇ ਨਾਲ ਸਿੱਧੇ ਨਾਲ ਸਿੱਧਾ ਜੋੜ ਕੇ ਪਿੰਨ ਲਗਾ ਲੈਣੇ ਨੇ। ਜੋ ਕੱਪੜਾ ਦੇਖੋ ਜੀ ਬਿਲਕੁਲ ਇਹ ਸੈਂਟਰ 'ਚ ਰੱਖਣਾ ਹੈ। ਆਹ ਵਾਲਾ ਕੱਟ ਸੀਗਾ ਤਾਂ ਇਹਦੇ ਵੀ ਦੇਖੋ ਪਹਿਲਾਂ ਕੱਟ ਲਗਾ ਲੈਣਾ ਹੈ ਆਪਾਂ। ਜਿੰਨਾ ਇਹ ਵਾਲਾ ਕੱਪੜਾ ਬਣਦਾ ਦਸ ਇੰਚ, ਪੰਜ ਇੰਚ ਦੇ ਉੱਪਰ ਦੇਖੋ ਇਹ ਵਾਲਾ ਆਪਣਾ ਨਿਸ਼ਾਨ ਬਿਲਕੁਲ ਸਹੀ ਆ। ਇਹਦੇ ਉੱਪਰ ਹੁਣ ਆਪਾਂ ਦੇਖੋ ਸਿੱਧੀ ਇੱਕ ਸਿਲਾਈ ਲਗਾ ਲੈਣੀ ਆ। ਸਭ ਤੋਂ ਪਹਿਲਾਂ ਸਿੱਧੀ ਸਿਲਾਈ ਲਗਾ ਕੇ ਜੀ ਇਹਦੇ ਉੱਪਰ ਆਪਾਂ ਫਿਰ ਇੱਕ ਸਿਲਾਈ ਲਗਾ ਲੈਣੀ ਆ। ਹਾਂਜੀ, ਸਿਲਾਈ ਜੋ ਆਪਾਂ ਸਾਰੇ ਲਗਾ ਲਈ ਆ। ਦੇਖੋ ਹੁਣ ਆ ਪਿੰਨ ਨੇ ਜੋ ਕੱਢ ਦੇਣੇ ਨੇ। ਸੂਟ ਨੂੰ ਦੇਖੋ ਜੀ ਇੱਧਰਲੇ ਪਾਸੇ ਆਪਾਂ ਅੱਧਾ ਅੱਧਾ ਇੰਚ ਦਾ ਮਾਰਕ ਕਰਕੇ ਦੇਖੋ ਇਹ ਵਾਲਾ ਇਹ ਵਾਲਾ ਕੱਪੜਾ ਆਪਾਂ ਪਿੱਛੋਂ ਕਟਿੰਗ ਕਰ ਦੇਣਾ ਹੈ।
ਜੋ ਪੇਸਟਿੰਗ ਪੇਪਰ ਆ ਜੀ, ਇਹਦੇ ਉੱਪਰ ਦੇਖੋ ਆਪਾਂ ਇੱਕ ਇੱਕ ਇੰਚ ਦਾ ਨਿਸ਼ਾਨ ਲਗਾਉਣਾ, ਪਹਿਲਾ ਨਿਸ਼ਾਨ। ਇਸ ਤੋਂ ਬਾਅਦ ਆਪਾਂ ਇੱਕ ਅੱਧੇ ਅੱਧੇ ਇੰਚ ਦਾ ਨਿਸ਼ਾਨ ਲਗਾਉਣਾ ਹੈ। ਇੱਥੋਂ ਆਪਾਂ ਕਟਿੰਗ ਕਰ ਦੇਣਾ ਇਹ ਵਾਲਾ ਜਿਹੜਾ ਐਕਸਟਰਾ ਕੱਪੜਾ ਹੋਊਗਾ। ਹੇਠਾਂ ਵਾਲੇ ਕੱਪੜੇ ਤੋਂ ਬਚਾ ਕੇ ਰੱਖਣਾ ਜੀ, ਵਿੱਚ ਸੂਟ ਨਾ ਕਟਿੰਗ ਹੋ ਜਾਵੇ। ਹਾਂਜੀ, ਜੋ ਆਪਾਂ ਇੱਕ ਇੱਕ ਇੰਚ ਦਾ ਦੇਖੋ ਜੀ ਆਹ ਵਾਲਾ ਨਿਸ਼ਾਨ ਲਗਾਇਆ, ਪਹਿਲਾਂ ਆਪਾਂ ਇਹਦੇ ਉੱਪਰ ਇੱਕ ਸਿਲਾਈ ਲਗਾ ਲੈਣੀ ਆ ਸਾਰੇ ਤੋਂ ਉੱਪਰ। ਆਹ ਵਾਲਾ ਜਿੱਥੇ ਮੈਂ ਮਾਰਕ ਕਰਿਆ, ਪਹਿਲਾਂ ਇਹਦੇ ਤੇ ਸਿਲਾਈ ਲਗਾ ਲੈਂਦੇ ਆ। ਹਾਂਜੀ, ਸਿਲਾਈ ਜੋ ਆਪਾਂ ਦੇਖੋ ਆਹ ਵਾਲੀ ਅੱਧੇ ਅੱਧੇ ਇੰਚ ਦੀ ਜੋ ਲਗਾ ਲਈ ਆ। ਹੁਣ ਦੇਖੋ ਜੀ, ਇਹ ਵਾਲੀ ਸਿਲਾਈ ਤੋਂ ਆਪਾਂ neck ਨੂੰ ਇਸ ਢੰਗ ਨਾਲ ਪਹਿਲਾਂ ਇਹਨੂੰ ਫੋਲਡ ਕਰ ਲੈਣਾ ਸਾਰੇ ਨੂੰ ਹੀ। ਉਹ ਤੋਂ ਬਾਅਦ ਜੀ ਆਪਾਂ ਆਹ ਵਾਲਾ ਜੋ neck ਆ ਇਹਨੂੰ ਫੋਲਡ ਕਰ ਲਾਂਗੇ। ਚਲੋ ਜੀ, ਹੁਣ ਆਪਾਂ ਮਸ਼ੀਨ ਤੇ ਤਿਆਰੀ ਕਰਦੇ ਹਾਂ। ਹਾਂਜੀ, ਦੇਖੋ ਜੀ, neck ਆਪਣਾ ਰੈਡੀ ਆ ਜੀ। ਬੈਕ ਤੋਂ ਵੀ ਦੇਖ ਲਓ ਇਹਦੀ ਸਾਰੀ ਫਿਨਿਸ਼ਿੰਗ। ਆਪਾਂ ਤਾਂ ਜੀ neck ਇਸ ਢੰਗ ਨਾਲ ਹੀ ਬਣਾਉਂਦੇ ਆ ਪੇਸਟਿੰਗ ਪੇਪਰ ਨਾਲ, ਬਾਕੀ ਤੁਸੀਂ ਜੋ neck ਬਣਿਆ ਹੁੰਦਾ ਹੈ ਉਹ ਵੀ ਤੁਸੀਂ ਇਹ ਚ ਪਾ ਸਕਦੇ ਹੋ। ਓਕੇ, thank you ਜੀ। ਜੇ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। Thank you.